ਅੰਮ੍ਰਿਤਸਰ ਦੇ ਥਾਣਾ ਬੀ ਡਿਵੀਜ਼ਨ ਦੀ ਪੁਲਿਸ ਨੇ ਪਿਛਲੇ ਦਿਨੀ ਸੁਲਤਾਨਵਿੰਡ ਇਲਾਕੇ ਦੇ ਵਿੱਚ ਛੱਤਾਂ ਤੇ ਪਤੰਗ ਚਲਾ ਰਹੀਆਂ ਦੋ ਧਿਰਾਂ ਦੇ ਵਿੱਚ ਉਹ ਝਗੜੇ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ, ਜਿਸ ਦੇ ਚਲਦੇ ਕੁੱਲ ਪੰਜ ਦੋਸ਼ੀਆਂ ਦੇ ਵਿੱਚੋਂ ਤਿੰਨ ਦੋਸ਼ੀ ਪਹਿਲੋਂ ਕਾਬੂ ਕਰ ਲਏ ਗਏ। ਮੁੱਖ ਦੋਸ਼ੀ ਨੂੰ ਕਾਬੂ ਕਰ ਲਿਆ ਗਿਆ ਤੇ ਉਹਨਾਂ ਦਾ ਇੱਕ ਸਾਥੀ, ਉਸ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਆਰਡਰ ਆਲਮ ਵਿਜੇ ਸਿੰਘ ਨੇ ਮੀਡੀਆ ਨੂੰ ਦੱਸਿਆ ਕਿ ਪਿਛਲੇ ਦਿਨੀ ਥਾਣਾ ਬੀ ਡਿਵੀਜ਼ਨ ਦੇ ਸੁਲਤਾਨਵਿੰਡ ਇਲਾਕੇ ਵਿਖੇ ਦੋ ਧਿਰਾਂ ਛੱਤਾਂ ਤੇ ਪਤੰਗ ਉਡਾ ਰਹੀਆਂ ਸੀ, ਜਿਸ ਦੇ ਚਲਦੇ ਇਹਨਾਂ ਦਾ ਆਪਸ ਵਿੱਚ ਗਾਲੀ ਗਲੋਚ ਹੋ ਗਿਆ। ਗਾਲੀ ਗਲੋਚ ਤੋਂ ਬਾਅਦ ਇੱਕ ਧਿਰ ਵੱਲੋਂ ਦੂਜੀ ਧਿਰ ਤੇ ਹਰਮਨਦੀਪ ਨੌਜਵਾਨ ਤੇ ਗੋਲੀ ਚਲਾ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜਿਸ ਦੇ ਚਲਦੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਕੁੱਲ ਪੰਜ ਦੋਸ਼ੀਆਂ ਵਿੱਚੋਂ ਤਿੰਨ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ। ਜਿਹੜਾ ਮੇਨ ਦੋਸ਼ੀ ਸੀ, ਉਸ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਇਸ ਦੇ ਕੋਲੋਂ ਇੱਕ ਪਿਸਤਲ ਵੀ ਬਰਾਮਦ ਹੋਈ ਹੈ, ਲਾਇਸੈਂਸੀ ਹੈ। ਤੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਦੀਪਕ ਨਾਂ ਦਾ ਜਿਹੜਾ ਨੌਜਵਾਨ ਕਾਬੂ ਕੀਤਾ, ਇਸ ਦੇ ਖਿਲਾਫ ਪਹਿਲਾਂ ਵੀ ਤਿੰਨ ਮਾਮਲੇ ਦਰਜ ਨੇ ਤੇ ਜਿਹੜਾ ਇਹਨਾਂ ਦਾ ਇੱਕ ਸਾਥੀ ਰਹਿ ਗਿਆ, ਉਸ ਨੂੰ ਵੀ ਜਲਦ ਕਾਬੂ ਕਰ ਲਿਆ ਜਾਵੇਗਾ।
ਹਾਂਜੀ ਸਰ।
ਇੱਕ ਇਨਸੀਡੈਂਟ ਹੋਇਆ ਸੀਗਾ ਜੀ ਚਾਰ ਦੋ ਚੌਵੀ ਨੂੰ, ਜਿਹਦੇ 'ਚ ਦੋ ਗਰੁੱਪ ਆਪਣੀ ਆਪਣੀ ਛੱਤਾਂ ਦੇ ਪਤੰਗ ਉਡਾ ਰਹੇ ਸੀਗੇ ਜੀ, ਅਤੇ ਉਸ ਤੋਂ ਬਾਅਦ ਕਿਸੇ ਗਰੁੱਪ ਵਿੱਚੋਂ ਗਾਲ ਨਿਕਲੀ ਕਿਸੇ ਦੇ ਮੂੰਹ ਤੋਂ ਅਤੇ ਲੜਾਈ ਹੋ ਗਈ। ਅਤੇ ਉਸ ਤੋਂ ਬਾਅਦ ਜਿਹੜਾ ਇੱਕ ਗਰੁੱਪ ਸੀਗਾ ਅਦਿੱਤਿ ਅਦਿੱਤਿਆ ਬੇਦੀ ਅਤੇ ਸ਼ਮਸ਼ੇਰ ਸਿੰਘ ਅਤੇ ਉਹਨਾਂ ਦੇ ਹੋਰ ਨਾਲ ਕੰਪਲਾਇੰਸ ਸੀਗੇ। ਦੂਸਰਾ ਸੀਗਾ ਜਿਹੜਾ ਡਿਸੀਜ਼ ਵਾਲਾ ਹਰਮਨਦੀਪ ਸਿੰਘ ਵਾਲਾ, ਅਤੇ ਇਹ ਦੋਨੋਂ ਗਰੁੱਪ ਇੱਕ ਦੂਸਰੇ ਨੂੰ ਲੱਭਦੇ ਲੱਭਦੇ ਸੁਲਤਾਨਵਿੰਡ ਏਰੀਆ ਚਲੇ ਗਏ, ਗੁਰਦੁਆਰਾ ਟੂਟ ਸਾਹਿਬ ਦੇ ਲਾਗੇ ਸੁਲਤਾਨਵਿੰਡ ਰੋਡ 'ਤੇ, ਅਤੇ ਉੱਥੇ ਇਹਨਾਂ ਦੀ ਲੜਾਈ ਹੋਈ ਅਤੇ ਜਿਹੜਾ ਹੈਗਾ ਦੀਪਕ ਸਿੰਘ, ਇਹਨੇ ਗੋਲੀ ਚਲਾਈ ਜਿਹੜੀ ਹਰਮਨਦੀਪ ਸਿੰਘ ਦੇ ਲੱਗੀ ਅਤੇ ਹਰਮਨਦੀਪ ਸਿੰਘ ਦੀ ਡੈਥ ਹੋ ਗਈ ਚਾਰ ਤਰੀਕ ਨੂੰ ਸ਼ਾਮੀ। ਅਤੇ ਮਾਨਯੋਗ ਸੀ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਸ਼੍ਰੀ ਨਵਜੋਤ ਸਿੰਘ ਜੀ ਏ ਡੀ ਸੀ ਪੀ ਥ੍ਰੀ ਅਤੇ S H O B division, ਇਹਨਾਂ ਨੇ ਅਤੇ ਏ ਸੀ ਪੀ ਗੁਰਵਿੰਦਰ ਵੀਰ ਨੇ ਇਹਨਾਂ ਬਹੁਤ ਮਿਹਨਤ ਕੀਤੀ ਅਤੇ ਇਹਨਾਂ ਨੇ ਜਿਹੜੇ ਅਕਿਊਜ਼ ਸੀਗੇ, ਪੰਜ ਅਕਿਊਜ਼ਡ, ਉਹਨਾਂ ਉਹਨਾਂ ਵਿੱਚੋਂ ਤਿੰਨ ਅਕਿਊਜ਼ ਨੂੰ ਇਹਨਾਂ ਨੇ ਛੇ ਤਰੀਕ ਨੂੰ ਫੜ ਲਿਆ। ਅਤੇ ਜਿਹੜੇ ਛੇ ਤਰੀਕ ਨੂੰ ਫੜੇ ਸੀਗੇ, ਛੇ ਦੋ ਨੂੰ, ਉਹਨਾਂ ਦਾ ਨਾਮ ਹੈ ਅਦਿੱਤਿਆ ਬੇਦੀ, ਦੂਸਰੇ ਦਾ ਨਾਮ ਹੈ ਸ਼ਮਸ਼ੇਰ ਸਿੰਘ ਅਲਾਇਸ ਸ਼ੇਰਾ, ਤੀਸਰੇ ਦਾ ਨਾਮ ਹੈ ਜੁਗਰਾਜ ਸਿੰਘ ਅਲਾਇਸ ਲਾਲ। ਅਤੇ ਇੱਕ ਜਿਹੜਾ ਮੇਨ ਅਕਿਊਜ਼ ਸੀਗਾ ਉਹਨੂੰ ਉਹਨੂੰ ਇਹਨਾਂ ਨੇ ਕੱਲ੍ਹ ਫੜਿਆ ਜੀ ਅਤੇ ਉਹਦੇ ਕੋਲੋਂ ਇੱਕ ਰਿਵੋਲਵਰ ਵੀ ਮਿਲਿਆ ਅਤੇ ਬਾਕੀ ਇੱਕ ਅਕਿਊਜ਼ਡ ਜਿਹੜਾ ਅਦਿੱਤਿਆ ਬੇਦੀ ਦਾ ਭਰਾ ਹੈਗਾ ਪਰਮਿੰਦਰ ਬੇਦੀ, ਉਹ he is yet to be arrested ਅਤੇ ਜਿਹੜੇ ਬਾਕੀ ਵੀ ਇਹਨਾਂ ਨਾਲ ਅਨਨੋਨ ਹੈਗੇ ਅਕਿਊਜ਼ਡ, ਉਹ ਤਫਤੀਸ਼ ਜਾਰੀ ਹੈ ਅਤੇ ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਫੜ ਲਾਂਗੇ ਜੀ।
ਸਰ, ਪਹਿਲਾਂ ਲੜਾਈ ਕਿੱਥੇ ਹੋਈ ਸੀ?
ਪਹਿਲਾਂ ਲੜਾਈ ਇਹਨਾਂ ਦੇ ਪਹਿਲਾਂ ਲੜਾਈ ਨਹੀਂ, ਪਹਿਲਾਂ ਇਹ ਪਤੰਗ ਉਡਾ ਰਹੇ ਸੀਗੇ ਅਤੇ ਸੁਲਤਾਨਵਿੰਡ ਏਰੀਆ ਦੇ, ਅਤੇ ਉਸ ਤੋਂ ਬਾਅਦ ਇਹ ਪਤੰਗ ਦੇ ਕੱਟਣ ਕੁੱਟਣ 'ਤੇ ਇਹਨਾਂ ਦੀ ਲੜਾਈ ਹੋਈ ਸੀਗੀ।
ਇਹ ਸਿਰਫ ਇਹੀ ਹੈ ਮਸਲਾ ਜਾਂ ਕੋਈ ਪੁਰਾਣੀ ਰੰਜਿਸ਼ ਵੀ ਹੈਗੀ ਇਹਨਾਂ ਦੀ?
ਨਹੀਂ, ਸਿਰਫ ਹਾਲੇ ਤੱਕ ਸਾਡੇ ਨੋਟਿਸ 'ਚ ਆਈ ਆਇਆ ਮਸਲਾ।
ਤੇ ਪਿਸਟਲ ਕਿੱਥੋਂ ਲਿਆ ਜੀ, ਰਿਵਾਲਵਰ ਜਿਹੜਾ?
ਇਹ ਜਿਹੜਾ ਮੇਨ ਅਕਿਊਜ਼ਡ ਹੈਗਾ ਦੀਪਕ, ਉਹਦੇ ਕੋਲੋਂ ਕੱਲ੍ਹ ਮਿਲਿਆ ਜੀ।
ਅੱਛਾ, ਇਹਨਾਂ ਨੇ ਲਿਆ ਕਿੱਥੋਂ ਸਰ? ਇਹ ਕਿੱਥੋਂ ਹੈ? ਦੋ ਨੰਬਰ ਦਾ ਰਿਵੋਲਵਰ
ਇਹ ਲਾਇਸੈਂਸੀ ਹੈ ਜੀ, ਲਾਇਸੈਂਸੀ ਹੈ।
ਸਰ, ਇਹਦਾ ਪੇਸ਼ਾ ਕੀ, ਉਮਰ ਕਿੰਨੀ ਹੈ?
ਇਹਦੀ ਤੇਈ ਸਾਲ ਜੀ।
ਪੇਸ਼ਾ?
ਤੇਈ ਇਹਦੀ, ਹਾਂਜੀ, ਛੱਤੀ ਸਾਲ ਸੌਰੀ, ਜਿਹੜਾ ਛੱਬੀ
ਇਹ ਲਾਇਸੈਂਸ ਹੀ ਹੈ ਜੀ।
ਕੰਮ ਕੀ ਹੈ ਇਹਨਾਂ ਦਾ?
ਅਤੇ ਜਿਹੜਾ ਡਿਸੀਜ਼ਡ ਹੈ ਉਹਦੀ ਤੇਈ ਸਾਲ ਉਮਰ ਹੈ ਜੀ।
ਵੈਸੇ ਇਹਨਾਂ ਦਾ ਕਾਰੋਬਾਰ ਕੀ ਸੀ?
ਇਹ ਫ੍ਰੀ ਘੁੰਮਦੇ ਆ ਜੀ, ਨਾ ਕੋਈ ਇਹਨਾਂ ਦਾ ਕਾਰੋਬਾਰ ਹੈ ਕੋਈ ਮੇਨ।
ਕੋਈ ਬੈਕਗ੍ਰਾਉਂਡ ਇਹਨਾਂ ਦੀ ਕੋਈ
ਬੈਕਗ੍ਰਾਉਂਡ ਹਿਸਟਰੀ ਕੋਈ?
ਬੈਕਗਰਾਊਂਡ ਹਿਸਟਰੀ ਐਜ਼ ਸੱਚ ਕੋਈ ਨਹੀਂ ਹੈ ਜੀ, ਕ੍ਰਿਮੀਨਲ ਹਿਸਟਰੀ ਕੋਈ ਨਹੀਂ ਹੈ।
ਪੰਜਾਂ ਚੋਂ ਪੰਜਾਂ ਚੋਂ ਕਿਸੇ ਦੀ ਨਹੀਂ।
ਹਾਂਜੀ,
ਸਰ, ਇਹ ਲਾਇਸੈਂਸ ਹੀ ਕਿਹਦੇ ਨਾਮ ਸੀ ਲਾਇਸੈਂਸ?
ਲਾਇਸੈਂਸੀ ਦੇ ਆਪਣੇ ਨਾਮ 'ਤੇ ਹੈ ਜੀ।
ਇਹਦੇ ਨਾਮ ਦੇ ਨਾਮ ਸੀ।
ਹਾਂਜੀ ਹਾਂਜੀ।
ਪਹਿਲੀ ਵਾਰੀ ਇਹ ਹੋਇਆ ਆਪਣੇ ਲਾਇਸੈਂਸ ਹੀ ਬੰਦੂਕ ਨਾਲ ਗੋਲੀ ਚਲਾ ਰਿਹਾ।
ਠੀਕ ਹੈ।
ਅਤੇ ਬਾਕੀ ਇਹਦੇ 'ਤੇ ਤਿੰਨ ਪਰਚੇ ਦਰਜ ਨੇ ਜੀ ਦੀਪਕ 'ਤੇ, ਬਾਕੀਆਂ 'ਤੇ ਨਹੀਂ, ਦੀਪਕ 'ਤੇ ਤਿੰਨ ਪਰਚੇ ਦਰਜ ਨੇ। ਇੱਕ ਦੋ ਹਜ਼ਾਰ ਪੰਦਰਾਂ ਦਾ ਹੈਗਾ ਚਾਰ ਸੌ ਬਵੰਜਾ, ਤਿੰਨ ਸੌ ਚੁਰੰਜਾ, ਤਿੰਨ ਸੌ ਤੇਈ ਆਈ ਪੀ ਸੀ। ਇੱਕ ਹੈਗਾ ਇਹ ਵੀ ਦੂਸਰਾ ਵੀ ਥਾਣਾ ਸੁਲਤਾਨਵਿੰਡ ਦੇ ਏਰੀਆ 'ਚ ਹੀ ਹੈ, ਮੁਕੱਦਮਾ ਨੰਬਰ ਇੱਕ ਸੌ ਦੋ ਤਿੰਨ ਸੌ ਛੱਬੀ ਚੌਂਤੀ ਆਈ ਪੀ ਸੀ। ਤੀਸਰਾ ਹੈਗਾ ਮੁਕੱਦਮਾ ਨੰਬਰ ਤਿੰਨ ਸੌ ਸੈਂਤੀ, ਉਹ ਇੱਕੀ ਦਾ ਅਤੇ ਉਹ ਵੀ ਤਿੰਨ ਸੌ ਦੋ ਦਾ ਹੈ ਜੀ।
ਸਰ, ਕ੍ਰਿਮੀਨਲ ਕ੍ਰਿਮੀਨਲ ਮਾਈਂਡ ਹੋ ਗਿਆ ਨਾ?
ਹਾਂਜੀ,
ਸਰ, ਲਾਇਸੈਂਸ ਕਦੋਂ ਇਸ਼ੂ ਹੋਇਆ ਇਹਨੂੰ?
ਕ੍ਰਿਮੀਨਲ ਹੈ ਮੰਨੇ ਦੇ ਬਾਵਜੂਦ ਇਹਦੇ ਕੋਲ ਲਾਇਸੈਂਸ ਹੀ ਪਿਸਟਲ ਕਿਵੇਂ ਆ ਗਿਆ ਜੀ?
ਲਾਇਸੈਂਸ ਹੈ।
ਹੁਣ ਅਸੀਂ ਹਾਂਜੀ ਕੈਂਸਲੇਸ਼ਨ ਹੋ ਗਈ ਹੈ।
ਅੱਛਾ,
ਨਹੀਂ ਨਹੀਂ ਹੋ ਗਈ ਉਹ ਤੇ that is there.
ਨਹੀਂ, ਉਹ ਅਸੀਂ Process ਚਲਾਇਆ, ਉਹ ਅਸੀਂ
ਉਹ ਉਹ ਤਾਂ ਠੀਕ ਹੈ ਸਰ, ਪਰ ਹੋਈ ਕਦੋਂ, ਲਾਇਸੈਂਸ ਇਸ਼ੂ ਕਦੋਂ ਹੋਇਆ ਹੈ, ਜਾਂਚ ਦਾ ਵਿਸ਼ਾ ਹੈ।
ਉਹ ਅਸੀਂ ਦੇਖ ਰਹੇ ਹਾਂ ਜੀ, ਕਿਉਂਕਿ ਕੱਲ੍ਹ ਹੀ ਅਸੀਂ ਫੜਿਆ ਅਤੇ ਅਸੀਂ ਉਹ ਚੈੱਕ ਕਰ ਰਹੇ ਹਾਂ ਜੀ।
ਦੋ ਚੀਜ਼ਾਂ ਬਣੀਆਂ ਜੀ, ਲਾਇਸੈਂਸ ਇਸ਼ੂ ਕਦੋਂ ਆਇਆ ਤੇ ਤਿੰਨ ਇਹਦੇ ਤੇ ਪਰਚੇ ਆ, ਤੇ ਲਾਇਸੈਂਸ ਇਹਦਾ ਇਸ਼ੂ ਕਰਨ ਰੱਦ ਕਿਉਂ ਨਹੀਂ ਕੀਤਾ ਗਿਆ ਉਸ ਤੋਂ ਬਾਅਦ ਜੀ?
ਕੈਂਸਲ ਕਿਉਂ ਨਹੀਂ ਕੀਤਾ? ਕੈਂਸਲੇਸ਼ਨ ਪਹਿਲੇ ਪਹਿਲੇ ਪਰਚੇ ਉੱਤੇ ਕਿਉਂ ਨਹੀਂ ਰੱਦ ਕੀਤਾ?
ਉਹ ਅਸੀਂ ਹੁਣ ਤਫਤੀਸ਼ ਕਰ ਰਹੇ ਹਾਂ ਕਿਉਂਕਿ ਪਹਿਲਾਂ ਕਿਉਂ ਨਹੀਂ ਕੈਂਸਲ ਹੋਇਆ ਅਤੇ ਸਾਡੇ ਨੋਟਿਸ ਵਿੱਚ ਆਏ ਇਹਨਾਂ ਇਹਦੇ 'ਤੇ ਤਿੰਨ ਪਰਚੇ ਹੈਗੇ ਆ।
ਫਿਰ ਇਸ ਤਰ੍ਹਾਂ ਦਾ ਨਹੀਂ, ਪਿੱਛੇ ਬ- ਬੜਾ ਰੈਕਟ ਚੱਲਿਆ ਸੀ ਪੁਲਿਸ ਦੇ ਵਿੱਚ, ਅ, ਬੜਾ ਰੌਲਾ ਵੀ ਪਿਆ ਸੀ ਪੰਜਾਬ ਦੇ ਵਿੱਚ, ਬੰਦੇ ਕਿਤੇ ਬੈਠੇ ਨੇ ਤੇ ਹਥਿਆਰਾਂ ਦੇ ਲਾਇਸੈਂਸ ਕਿਤੇ ਬਣੀ ਜਾਂਦੇ ਨੇ।
ਉਹ ਅਸੀਂ ਦੇਖਾਂਗੇ ਜੀ, ਉਹ ਹੁਣ ਅਸੀਂ ਕੱਲ੍ਹ ਹੀ ਫੜਿਆ ਇਹਨੂੰ ਅਤੇ ਬਾਕੀ ਅਸੀਂ ਦੇਖਾਂਗੇ ਜੀ, ਤਫਤੀਸ਼ ਦੇਖਾਂਗੇ। Thank you ਜੀ।
ये दीपक हैं, उजाला किया है इन्होंने क्राइम में।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।